ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਦੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਬਠਿੰਡਾ ਦੇ ਪੁਲਿਸ ਵੱਲੋਂ ਸਰਚ ਅਭਿਆਨ ਕੀਤਾ ਗਿਆ। ਬਠਿੰਡਾ ਦੇ ਧੋਬੀਆਣਾ ਬਸਤੀ ਵਿੱਚ ਪੁਲਿਸ ਵੱਲੋਂ ਜਤਿੰਦਰ ਜੈਨ ਸਪੈਸ਼ਲ ਡੀਜੀਪੀ ਪੀਐਸ ਪੀਐਸਐਲ ਅਤੇ ਹਰਜੀਤ ਸਿੰਘ ਡੀਆਈਜੀ ਬਠਿੰਡਾ ਰੇਂਜ ਦੀ ਅਗਵਾਈ ਹੇਠ ਪੁਲਿਸ ਵੱਲੋਂ ਸਰਚ ਅਭਿਆਨ ਕੀਤਾ ਗਿਆ, ਜਿਸ ਦੌਰਾਨ ਸ਼ੱਕੀ ਵਿਅਕਤੀਆਂ ਨੂੰ ਘਰਾਂ ਵਿੱਚ ਤਲਾਸ਼ੀ ਵੀ ਲਈ ਗਈਆਂ ਤੇ ਪੁਲਿਸ ਅਧਿਕਾਰੀਆਂ ਦੇ ਕਹਿਣ ਤੇ ਨਸ਼ੇ ਨੂੰ ਖਤਮ ਕਰਨ ਲਈ ਲਗਾਤਾਰ ਪੁਲਿਸ ਵੱਲੋਂ ਵੱਖ-ਵੱਖ ਮੁਹਿੰਮਾਂ ਚਲਾ ਕੇ ਸਰਚ ਅਭਿਆਨ, ਚੈਕਿੰਗ ਕੀਤੀਆਂ ਜਾ ਰਹੀਆਂ ਹਨ, ਜੋ ਨਸ਼ਿਆਂ ਉੱਤੇ ਕਾਬੂ ਪਾਇਆ ਜਾ ਸਕੇ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਪੁਲਿਸ ਮੁਲਾਜ਼ਮ ਜਾਂ ਨਸ਼ਾ ਤਸਕਰ ਖਿਲਾਫ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਉਸ 'ਤੇ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ, ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਉਧਰ ਦੂਜੇ ਪਾਸੇ ਮੁਹੱਲਾ ਵਾਸੀਆਂ ਨੇ ਪੰਜਾਬ ਪੁਲਿਸ ਦੇ ਸਵਾਲ ਚੁੱਕਦਿਆਂ ਕਿਹਾ ਕਿ ਪੰਜਾਬ ਪੁਲਿਸ ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀਆਂ ਹਨ, ਜਦੋਂ ਕਿ ਮੁਹੱਲਿਆਂ ਵਿੱਚ ਖੰਡ ਵਾਂਗ ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ, ਉਸ ਵਿੱਚ ਪੁਲਿਸ ਮੁਲਾਜ਼ਮ ਰਲੇ ਹੋਏ ਹਨ। ਉਹਨਾਂ ਨੇ ਇਸ ਸੰਬੰਧੀ ਪੁਲਿਸ ਨੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਅਜਿਹੀ ਸ਼ਿਕਾਇਤ ਮਿਲੀ ਤਾਂ ਉਹਦੇ ਬਣਦੀ ਕਾਰਵਾਈ ਕੀਤੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਘਰਾਂ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਚੈਕਿੰਗ ਕਰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਾਰੀ ਸੁਰੱਖਿਆ ਬਲ ਦੀ ਤਾਇਨਾਤੀ ਦੇ ਨਾਲ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ, ਪਰ ਦੂਜੇ ਪਾਸੇ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕਣਾ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਵੇਂ ਨਜ਼ਰ ਆਏ ਕਹਿੰਦੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਅਫਸਰਾਂ ਦਾ ਪਹੁੰਚਣਾ ਜਾਰੀ ਹੈ, ਜਿੱਥੇ ਡੀਆਈਜੀ ਆਈਜੀ ਰੈਂਕ ਸਪੈਸ਼ਲ ਵੀ ਪਹੁੰਚੇ ਹੋਏ ਹਨ, ਕਿਉਂਕਿ ਉਹਨਾਂ ਵੱਲੋਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ, ਕਿਉਂਕਿ ਨਸ਼ਿਆਂ ਦੇ ਰੋਕਣ ਦੇ ਲਈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਬਸਤੀ ਵਾਲੇ।
ਮੈਂ ਬਸਤੀ ਵਿੱਚ ਰਹਿਣਾ ਮੈਂ।
ਠੀਕ ਹੈ ਜੀ।
ਇੱਥੇ ਆਏ ਦਿਨ ਜੋ ਬਸਤੀ ਨਹੀਂ ਜਾਉਂਦਾ ਰਹਿਣਾ।
ਅੱਛਾ ਜੀ।
ਸ਼ਰੇਆਮ ਨਸ਼ਾ ਵਿਕਦਾ।
ਠੀਕ ਹੈ ਜੀ।
ਪੁਲਿਸ ਵਾਲੇ ਇੱਥੇ ਨਾਲ ਰਲੇ ਹੋਏ ਆ, ਗੁਰਸਾਹਿਬ ਗੱਡੀਆਂ ਦੇ ਵਿੱਚ ਰਜਾਂਦਾ ਬਿਠਾ ਕੇ ਉਹਨਾਂ ਨੂੰ।
ਅੱਛਾ ਜੀ।
ਗੁਰਸਾਹਿਬ ਐਸਆਈ।
ਅੱਛਾ ਜੀ।
ਇੱਥੇ ਜਿਵੇਂ ਖੰਡ ਵਿਕਦੀ ਹੈ, ਖੰਡ ਵਾਂਗੂ ਵਿਕਦਾ ਨਸ਼ਾ।
ਅੱਜ ਅੱਜ ਪੁਲਿਸ ਵੱਲੋਂ ਰੇਡ ਕੀਤੀ ਗਈ?
ਪੁਲਿਸ ਵੱਲੋਂ ਰੋਜ਼ ਰੇਡ ਕੀਂਦੀ। ਉਦੋਂ ਮੈਂ ਐਸਐਸਪੀ ਆਈ, ਐਸਐਸਪੀ ਨੂੰ ਵੀ ਦੱਸੀ ਸੀ ਸਾਰੀ ਗੱਲ। ਕੋਈ ਐਸੇ ਨੇ ਖਾਨਾ ਪੂਰਤੀ ਹੁੰਦੀ ਸਾਰੀ।
ਠੀਕ ਹੈ ਜੀ।
ਹੁਣ ਤਾਂ ਸਰਕਾਰ ਸਖਤ ਹੋ ਗਈ ਇਸ ਚੀਜ਼ ਤੇ।
ਸਰਕਾਰ ਜਿੰਨੀ ਮਰਜ਼ੀ ਸਖਤ ਹੋ ਜੇ, ਇੱਥੇ ਜਮਾ ਨਸ਼ਾ ਸ਼ਰੇਆਮ ਵਿਕਦਾ, ਖੁੱਲੇ ਆਮ ਘੁੰਮਦੇ ਆ ਮੁੰਡੇ ਨਸ਼ਾ ਲੈ ਕੇ ਆ ਕੇ ਹੱਥਾਂ 'ਚ ਫੜ ਕੇ ਤੁਰੇ ਫਿਰਦੇ।
ਪੁਲਿਸ ਕਾਰਵਾਈ
ਕਿਹੜਾ ਨਸ਼ਾ ਵਿਕਦਾ ਇੱਥੇ?
ਨਸ਼ਾ ਚਿੱਟਾ ਵਿਕਦਾ, ਜੋ ਚਿੱਟਾ ਤੇ ਕੁਲਚਾ ਦੋਨੇ ਚੀਜ਼ਾਂ ਵਿਕਦੀਆਂ।
ਨਹੀਂ, ਪੁਲਿਸ ਕਾਰਵਾਈ ਨਹੀਂ ਕਰ ਰਹੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਮੈਨੂੰ ਇਹ ਜਣੇ ਚ ਮੇਰੀਆਂ ਚਾਰ ਪੰਜ ਰੀਲਾਂ ਆਈਆਂ, ਮੈਂ ਸ਼ਰੇਆਮ ਕਿਹਾ ਕੋਈ ਨਹੀਂ। ਇੱਥੇ ਮੀਟਿੰਗਾਂ ਵੀ ਹੋਈਆਂ ਨੇ। ਕੋਈ ਘਰ ਇੱਥੇ ਕੋਈ ਨਹੀਂ ਕਿਸੇ ਦਾ ਘਾਟ ਆਇਆ ਇੱਥੇ, ਬਸ ਖਾਨਾ ਪੂਰਤੀ ਹੈ।
ਹੁਣ ਤਾਂ ਘਰ- ਘਰ ਵੀ ਢਾਉਣ ਲੱਗੇ ਹੁਣ ਤਾਂ।
ਅੱਛਾ, ਇੱਕ ਗੱਲ ਦੱਸੋ।
ਆਈਐਸਐਸਪੀ ਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਇਹ ਇਹ ਇੱਥੇ ਸ਼ਰੇਆਮ ਵਿਕਦਾ।
ਤੁਸੀਂ ਇੱਕ ਗੱਲ ਦੱਸੋ।
ਇਹ ਸਿਵਲ ਥਾਣੇ 'ਚ ਨਾ ਦੱਸਣ, ਇੱਥੋਂ ਜਿੰਨਾ ਮਰਜ਼ੀ ਫੜ ਲੈਣ।
ਦੇਖੋ ਜੀ, ਇੱਧਰ ਦੇਖੋ।
ਸਿਵਲ ਥਾਣੇ ਦੱਸ ਦੇ।
ਅੱਛਾ, ਅੱਜ ਡੀਜੀਪੀ ਸਪੈਸ਼ਲ ਆ ਰਿਹਾ ਜਤਿੰਦਰ ਜੈਨ ਸਰਚ ਅਭਿਆਨ।
ਜਤਿੰਦਰ ਜੈਨ ਆ ਰਿਹਾ, ਮੈਂ ਸ਼ਰੇਆਮ ਖੁੱਲ ਕੇ ਗੱਲ ਕਰਾਂਗਾ, ਮੈਨੂੰ ਕਿਸੇ ਦਾ ਡਰ ਨਹੀਂ ਹੈ। ਮੈਂ ਤਾਂ ਜਮਾ ਲਲਕਾਰ ਕੇ ਕਹਿਣਾ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨਸ਼ੇ ਨਾਲ ਤੁਹਾਡੇ?
ਇੱਥੇ ਮੌਤਾਂ, ਇੱਥੇ ਚੌਂਕ 'ਚ ਰੋਜ਼ ਲੜਾਈ ਰਹਿੰਦੀ ਹੈ ਇਸੇ ਚੌਂਕ ਦੇ ਵਿੱਚ ਰੋਜ਼ ਦਾ। ਇੱਥੇ ਤਿੰਨ ਚਾਰ ਮੁੰਡੇ ਵੱਢੇ ਵੀ ਹੈ।
ਅੱਛਾ ਜੀ।
ਪਰ ਕੋਈ ਪੁਲਿਸ ਕਾਰਵਾਈ ਨਹੀਂ ਕਰਦੀ।
ਅੱਛਾ, ਪੁਲਿਸ ਖਾਨਾ ਪੂਰਤੀ ਕਰ ਰਹੀ ਹੈ?
ਖਾਨਾ ਪੂਰਤੀ ਕਰਦੀ ਹੈ।
ਸਰਕਾਰ ਕਹਿੰਦੀ ਨਸ਼ਿਆਂ ਦੇ ਖਿਲਾਫ।
ਸਰਕਾਰ ਜਿੰਨਾ ਮਰਜ਼ੀ, ਇੱਥੇ ਜਮਾ ਨੀ ਨਸ਼ਾ ਖਤਮ ਹੁੰਦਾ, ਇੱਥੇ ਸ਼ਰੇਆਮ ਨਸ਼ਾ ਵਿਕਦਾ।
ਕਾਰਨ ਕੀ ਹੈ, ਕਿਉਂ ਨਹੀਂ ਖਤਮ?
ਕਾਰਨ ਕੀ ਹੈ, ਇੱਥੇ ਪੁਲਿਸ ਰਲੀ ਹੋਈ ਹੈ। ਮੈਂ ਤੁਹਾਨੂੰ ਦੱਸਦਾ, ਮੈਂ ਸਿ- ਸਿਵਲ ਥਾਣਾ ਸਾਰਾ ਰਲਿਆ ਹੋਇਆ। ਮੈਂ ਕਿੰਨੀ ਵਾਰੀ ਨਹੀਂ।
ਇਹ ਲਗਾਤਾਰ ਸਾਡੀ ਅ, ਨਸ਼ਿਆਂ ਦੇ ਖਿਲਾਫ ਕਾਰਵਾਈ ਪੰਜਾਬ ਪੁਲਿਸ ਦੀ ਜਾਰੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਲਗਾਤਾਰ ਸਰਚੇਸ, ਕੋਰਡਨਸ ਤੇ ਕੈਮਿਸਟ ਸ਼ੋਪ ਦੀ, ਜੇਲ੍ਹਾਂ ਦੀ ਔਰ ਜਿੰਨੇ ਹੋਟ ਸਪੋਟਸ ਹੈ, ਉਹਨਾਂ ਦੀ ਸਰਚੇ ਚੱਲਦੀ ਹੈ। ਅੱਜ ਵੀ ਇਹਨਾਂ ਨੇ ਪੂਰੇ ਬਠਿੰਡਾ ਜ਼ਿਲ੍ਹੇ ਵਿੱਚ ਕੀਤੀ ਇਸ ਤਰ੍ਹਾਂ ਦੀ ਕੋਰਡਨ ਐਂਡ ਸਰਚ ਆਪਰੇਸ਼ਨਸ। ਉਹਦੇ ਤਹਿਤ ਇਹਨਾਂ ਨੂੰ ਕਾਫੀ ਰਿਕਵਰੀਜ਼ ਹੋਈ ਹੈ। ਉਹਦੀ ਤੁਹਾਨੂੰ ਡਿਟੇਲ ਬਾਅਦ ਚ ਪ੍ਰੈਸ ਨੋਟ ਰਾਹੀਂ ਦੇ ਦਿੱਤੀ ਜਾਊਗੀ। ਕਾਫੀ ਬੰਦੇ ਵੀ ਅਰੈਸਟ ਕੀਤੇ ਗਏ ਹੈ। ਪੂਰੇ ਮਾਰਚ ਮਹੀਨੇ ਦੇ ਦੌਰਾਨ ਸੌ ਦੇ ਲਗਭਗ ਸੌ ਦੇ ਆਸ-ਪਾਸ ਐਫ ਆਈ ਆਰ ਦਰਜ ਹੋਈ ਹੈ। ਸਵਾ ਕਿਲੋ ਤੋਂ ਵੱਧ ਹੈਰੋਇਨ ਦਰ ਬਰਾਮਦ ਕੀਤੀ ਗਈ ਹੈ, ਦਸ ਕਿਲੋ ਤੋਂ ਵੱਧ ਅਫੀਮ ਬਰਾਮਦ ਕੀਤੀ ਗਈ ਹੈ, ਕਾਫੀ ਡਰੱਗ ਮਨੀ ਬਰਾਮਦ ਹੋਈ ਹੈ। ਇਹਦੇ ਬਹੁਤ ਚੰਗੇ ਤੇ ਸਾਰਥਕ ਨਤੀਜੇ ਸਾਮ੍ਹਣੇ ਆ ਰਹੇ ਹੈ। ਤੇ ਹੁਣ ਲਗਾਤਾਰ ਜੋ ਇਸ ਦੇ ਤਹਿਤ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜੋ ਪੁਲਿਸ ਦੇ ਆਪਰੇਸ਼ਨਸ ਹੈ, ਉਹ ਲਗਾਤਾਰ ਜਾਰੀ ਰਹਿਣਗੇ।
ਜੈਨ ਸਾਹਿਬ ਜੈਨ ਸਾਹਿਬ ਜੇ ਗੱਲ ਕਰੀਏ, ਮਹੱਲੇ ਦੇ ਕੁਝ ਵਾਸੀ ਇਹ ਕਹਿ ਰਹੇ ਹੈ ਪੁਲਿਸ ਨਸ਼ਾ ਤਸਕਰਾਂ ਨਾਲ ਮਿਲੀ ਹੋਈ ਹੈ।
ਇੱਕ ਬਕਾਇਦਾ ਐਸਆਈ ਦਾ ਨਾਂ ਲਿਆ ਗਿਆ ਜੀ ਇੱਥੇ।
ਜੋ ਵੀ ਜਿਹਦੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ, ਉਹ ਇਨਫੋਰਮੇਸ਼ਨ ਸਾਨੂੰ ਪਾਸ ਔਨ ਕਰ ਦੇਣ, ਉਹ ਪੂਰੀ ਤਰ੍ਹਾਂ ਵੈਰੀਫਾਈ ਕਰਕੇ ਜੋ ਵੀ ਐਕਸ਼ਨ ਹੋਏਗਾ, ਸਖਤ ਤੋਂ ਸਖਤ ਲੀਗਲ ਐਕਸ਼ਨ ਲਿਆ।
ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਵਾਰ-ਵਾਰ ਪੁਲਿਸ ਨੂੰ ਕੰਪਲੇਂਟਸ ਕੀਤੀ ਹੈਗੀਆਂ ਵੀ ਨਸ਼ਾ ਤਸਕਰ ਇੱਥੇ ਕਾਫੀ ਹੈ, ਕਾਫੀ ਨਸ਼ਾ ਵਿਕਦਾ, ਤਾਂ ਵੀ ਕੋਈ ਕਾਰਵਾਈਆਂ ਨਹੀਂ।
ਤਾਂ ਹੀ ਤਾਂ ਇਹਨਾਂ ਨੂੰ ਹੋਟ ਸਪੋਟ ਦੀ ਤਰ੍ਹਾਂ ਆਇਡੈਂਟੀਫਾਈ ਕੀਤਾ ਗਿਆ। ਪੁਲਿਸ ਨੇ ਆਇਡੈਂਟੀਫਾਈ ਕਰਕੇ ਪੁਲਿਸ ਨੇ ਐਕਸ਼ਨ ਲਿਆ ਹੈ। ਤਾਂ ਹੀ ਤਾਂ ਤੁਸੀਂ ਇੱਥੇ ਆਏ ਹੋ ਸਾਰੇ।
ਬਲਡੋਜ਼ਰ ਐਕਸ਼ਨ ਦੀ ਗੱਲ ਕੀਤੀ ਜਾਵੇ, ਇੱਕ ਵਾਰ ਖੜੋਤ ਨਜ਼ਰ ਆ ਰਹੀ ਹੈ, ਇੱਕ ਵਾਰ ਜਿਹੜਾ ਐਕਸ਼ਨ ਜ਼ਰੂਰ ਨਜ਼ਰ ਚ ਆਇਆ ਸੀ, ਪਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੁਬਾਰਾ ਉਹ ਐਕਸ਼ਨ ਨਹੀਂ ਹੋਇਆ।
ਸਾਰਾ ਕਾਰਵਾਈ ਕਾਨੂੰਨ ਦੇ ਤਹਿਤ ਹੋਊਗੀ, ਕਾਨੂੰਨ ਦੇ ਮੁਤਾਬਿਕ ਹੋਏਗੀ ਤੇ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਹੋਣਗੇ। ਇਹ ਨਹੀਂ ਕਿ ਕੋਈ ਵੀ ਕਾਨੂੰਨ ਦੇ ਖਿਲਾਫ ਜਾ ਕੇ ਜਾਂ ਅਚਨਚੇਤ ਇਸ ਤਰ੍ਹਾਂ ਦਾ ਜੋ ਫੈਕਟਸ ਦੇ ਵਿਰੁੱਧ ਹੋਣ, ਜੋ ਲਾਅ ਦੇ ਵਿਰੁੱਧ ਹੋ, ਉਹ ਕਾਰਵਾਈ ਨਹੀਂ ਕੀਤੀ ਜਾਊਗੀ।
ਤਸਕਰ ਫੜੇ ਜਾ ਰਹੇ ਜੀ, ਕੰਮ ਵੀ ਪੁਲਿਸ ਕਰ ਰਹੀ ਹੈ, ਲੇਕਿਨ ਵੱਡੇ ਤਸਕਰ ਨਹੀਂ ਫੜੇ ਜਾ ਰਹੇ। ਦੋ ਗ੍ਰਾਮ, ਪੰਜ ਗ੍ਰਾਮ, ਅੱਠ ਗ੍ਰਾਮ ਫੜੇ ਜਾ ਰਹੇ, ਵੱਡੇ ਨਹੀਂ ਫੜੇ ਜਾ ਰਹੇ।
ਤੁਸੀਂ ਹੁਣ ਦੇਖਿਆ ਹੋਣਾ, ਡੀਜੀਪੀ ਸਾਹਿਬ ਨੇ ਸਾਰੇ ਐਸਐਸਪੀਜ਼ ਤੇ ਕਮਿਸ਼ਨਰਸ ਦੀ ਡਿਊਟੀ ਲਾਈ ਹੈ। ਉਹ ਹਫਤੇ ਭਰ ਦਾ ਟਾਈਮ ਦਿੱਤਾ ਗਿਆ, ਉਹ ਸਾਰੇ ਆਇਡੈਂਟੀਫਾਈ ਕਰਕੇ ਤਾਂ ਉਸ ਦੇ ਖਿਲਾਫ ਵੀ ਤੁਹਾਨੂੰ ਨਤੀਜੇ ਸਾਹਮਣੇ ਆਣਗੇ। ਪਿੱਛੇ ਵੀ ਫੜੇ ਗਏ, ਬਹੁਤ ਜ਼ਿਆਦਾ ਫੜੇ ਗਏ ਹੈ। ਉਹਨਾਂ ਦੀ ਜਬ ਪ੍ਰਾਪਰਟੀਆਂ ਵੀ ਜ਼ਬਤ ਹੋਈ ਹੈ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਵੀ ਲਿਆ ਗਿਆ ਹੈ। ਇਹ ਜਾਰੀ ਰਹੂਗਾ ਲਗਾਤਾਰ।
ਜੈਨ ਸਾਹਿਬ, ਲੋਕ ਕਹਿ ਰਹੇ ਹੈਗੇ ਵੀ ਇਹ ਮਹਿਜ਼ ਪੁਲਿਸ ਵੱਲੋਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ।
ਲੋਕਾਂ ਦਾ ਜੋ ਪਰਸੈਪਸ਼ਨ ਹੈ, ਆਮ ਪਰਸੈਪਸ਼ਨ ਹੈ, ਉਹ ਇਸ ਅ, ਨਸ਼ਿਆਂ ਦੀ ਜੋ ਯੁੱਧ ਹੈ, ਉਹਦੇ ਲਈ ਬਹੁਤ ਪੋਜ਼ਿਟਿਵ ਹੈਗਾ। ਅਸੀਂ ਵੀ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ। ਲੋਕ ਤੇ ਇਹਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੈ ਤੇ ਲੋਕ ਪੁਲਿਸ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਹੈ। ਤੁਸੀਂ ਕੌਣ ਸੇ ਲੋਕਾਂ ਦੀ ਗੱਲ ਕਰ ਰਹੇ ਹੋ, ਉਹ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ, ਪਰ ਆਮ ਪਬਲਿਕ ਇਸ ਜੋ ਮੁਹਿੰਮ ਹੈ, ਇਹਦੇ ਨਾਲ ਬਹੁਤ ਖੁਸ਼ ਹੈ।
ਕੱਲ ਵੀ ਸਰ ਇੱਕ ਵੀਡੀਓ ਵਾਇਰਲ ਹੋਈ ਬਠਿੰਡੇ ਦੀ, ਨੌਜਵਾਨਾਂ ਨੇ ਕਿਹਾ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਪਰ ਸਾਡੇ ਤੱਕ ਕਿਸੇ ਨੇ ਅਜੇ ਤੱਕ ਅਪਰੋਚ ਨਹੀਂ।
ਕੰਟੈਕਟ ਨੰਬਰ ਨਹੀਂ ਹੈ।
ਹੈਲਪਲਾਈਨ ਬਣੀ ਹੋਈ ਹੈ ਤੇ ਆਪਣੇ ਡੀ ਐਡਿਕਸ਼ਨ ਸੈਂਟਰਸ ਵੀ ਹੈਗੇ ਤੇ ਸਿਵਲ ਹਸਪੀਟਲ 'ਚ ਵੀ ਹੈਗਾ ਤੇ ਡੀਸੀ ਸਾਹਿਬ ਨੇ ਵੀ ਉਹਦੇ ਲਈ ਬ- ਬਹੁਤ ਵਧੀਆ ਤੇ ਚੰਗੇ ਉਪਰਾਲੇ ਕੀਤੇ ਹੈ ਤੇ ਉਹਨਾਂ ਨੂੰ ਤੁਸੀਂ ਕਹੋ ਕਿ ਸਾਨੂੰ ਕੰਟੈਕਟ ਕਰਨ ਤੇ ਸ- ਸਾਨੂੰ ਦੱਸੋ ਕਿ ਅਸੀਂ ਕੰਟੈਕਟ ਕਰ ਲਾਂਗੇ ਉਹਨਾਂ ਨੂੰ।
ਜੈਨ ਸਾਹਿਬ, ਕਿੰਨੇ ਕੁ ਪਰਚੇ ਹੋ ਚੁੱਕੇ ਹੁਣ ਤੱਕ?
ਸੌ ਦੇ ਆਸ-ਪਾਸ ਐਫ ਆਈ ਆਰ ਦਰਜ ਹੋ ਗਈ ਤੇ ਡੇਢ ਸੌ ਤੋਂ ਵੱਧ ਬੰਦੇ ਅਰੈਸਟ ਕੀਤੇ ਗਏ ਇੱਕ ਮਹੀਨੇ ਦੇ ਵਿੱਚ ਵਿੱਚ ਤੇ ਲੋਕ ਪੂਰਾ ਹੁੰਗਾਰਾ ਭਰੇ ਇਸ ਮੁਹਿੰਮ ਦੇ ਨਾਲ।
Thank you ਜੀ, thank you. ਅੱਜ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ, ਕਿੰਨਾ ਕੁ ਨਸ਼ੇ ਦੇ ਠੱਲ ਪਈ ਹੈ?
ਮੇਰਾ ਜੀ ਨਾਂ ਨਸੀਬ ਕੌਰ ਹੈ। ਪਰਮਿੰਦਰ ਕੌਰ ਪੱਕਾ ਨਾਂ ਹੈ ਤੇ ਊਂ ਵੀ ਕੱਚਾ ਨਾਂ ਨਸੀਬ ਕੌਰ ਹੈ।
ਅਹ ਠੱਲ ਤਾਂ ਜੀ ਹਜੇ ਕਾਹਦੀ ਪਈ ਹੈ? ਕੋਈ ਠੱਲ ਨਹੀਂ ਪਈ। ਜਦ ਤੱਕ ਬੰਦ ਨਹੀਂ ਹੁੰਦਾ, ਓਨਾ ਚਿਰ ਕੋਈ ਠੱਲ ਨਹੀਂ ਆ। ਸਾਡਾ ਬਿਆਨ ਹੁਣ ਵੀ ਇਹੀ ਹੈ ਵੀ ਜੇ ਨਾ ਸਾਡੀ ਬਸਤੀ ਚੋਂ ਨਸ਼ਾ ਵਿਕਣੋਂ ਹਟਿਆ, ਅਸੀਂ ਜ਼ਰੂਰ ਦੁਬਾਰਾ ਫੇਰ ਧਰਨਾ ਲਾਵਾਂਗੇ।
ਤੁਸੀਂ ਕਿੰਨੇ ਟਾਈਮ ਧਰਨਾ ਲਾਇਆ ਪਹਿਲਾਂ?
ਅਸੀਂ ਗਿਆਰਾਂ ਮਹੀਨੇ ਧਰਨਾ ਲਾਇਆ ਜੀ। ਸਾਲ ਇੱਕ ਧਰਨਾ ਰੱਖਿਆ ਪੂਰਾ, ਇੱਕ ਮਹੀਨੇ ਘੱਟ ਸੀਗਾ।
ਧਰਨਾ ਤੁਹਾਡਾ ਚੁਕਾਤਾ ਸੀਗਾ ਕਿ ਤੁਸੀਂ ਆ ਛੱਡਿਆ?
ਨਹੀਂ ਜੀ, ਮੈਨੂੰ ਕੋਈ ਧਰਨੇ ਤੇ ਥੋੜੀ ਜਿਹੀ ਪ੍ਰੋਬਲਮ ਆਈ ਸੀਗੀ, ਮੈਨੂੰ ਉੱਥੇ ਥੋੜੀ ਜਿਹੀ ਹਾਰਟ ਦੀ ਪ੍ਰੋਬਲਮ ਆ ਗਈ, ਇਸ ਕਾਰਨ ਮੈਨੂੰ ਉੱਥੋਂ ਉੱਠਣਾ ਪੈ ਗਿਆ।
ਹੁਣ ਨਸ਼ੇ ਦੇ ਕੀ ਹਾਲਾਤ ਨੇ ਮਾਤਾ ਤੁਹਾਡੇ ਇੱਥੇ ਏਰੀਏ ਦੇ ਵਿੱਚ?
ਨਸ਼ਾ ਹਜੇ ਵਿਕਦਾ ਜੀ, ਬਹੁਤ ਵਿਕੀ ਜਾਂਦਾ ਹਜੇ ਵੀ।
ਅੱਛਾ।
ਹਾਂ, ਵਿਕਦਾ ਹੈ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਤੁਹਾਡੇ?
ਮੌਤਾਂ ਸਾਡੇ ਤੀਹ ਪੈਂਤੀ ਮੌਤਾਂ ਹੋ ਗਈਆਂ ਜੀ, ਜਿਹੜੀਆਂ ਮੈਂ ਆਪਦੇ ਹੱਥ ਨਾਲ ਉਹ ਪਲਾਟ ਚੋਂ ਚੁਕਾਈਆਂ।
ਤੁਹਾਡੇ ਪਰਿਵਾਰ ਦੀ ਵੀ ਕਿਸੇ ਮੌਤ ਹੋਈ ਹੈ ਇਸ
ਅਹ ਸਾਡੇ ਪਰਿਵਾਰ ਦੀ ਤਾਂ ਜੀ ਮਿਹਰਬਾਨੀ ਹੈ, ਕਿਰਪਾ ਹੈ, ਤੇ ਪਰ ਉਹ ਵੀ ਪਰਿਵਾਰ ਹੀ ਆ ਸਾਡਾ ਜਿਨ੍ਹਾਂ ਦੀਆਂ ਹੋ ਗਈਆਂ, ਉਹ ਵੀ ਸਾਡਾ ਪਰਿਵਾਰ ਹੈ।
ਅੱਛਾ, ਰਿਸ਼ਤਿਆਂ ਤੇ ਵੀ ਅਸਰ ਪਿਆ ਮਾਤਾ ਜੀ, ਜਿਵੇਂ ਰਿਸ਼ਤੇ ਨਹੀਂ ਹੁੰਦੇ ਨਸ਼ਾ?
ਨਹੀਂ ਹੁੰਦੇ ਜੀ, ਨਹੀਂ ਹੁੰਦੇ ਰਿਸ਼ਤੇ। ਜੇ ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ, ਨਸ਼ੇ ਪ- ਖਾਣ ਪੀਣ ਲੱਗ ਗਏ, ਨਾ ਤਾਂ ਸਾਡੀਆਂ ਧੀਆਂ ਦੇ ਰਿਸ਼ਤੇ ਲੈਣੇ ਆ ਤੇ ਨਾ ਹੀ ਸਾਡੇ ਬੱਚਿਆਂ ਨੂੰ ਰਿਸ਼ਤੇ ਹੋਣੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਸਾਨੂੰ ਨਸ਼ਾ ਇੱਥੋਂ ਮੁਕਤ ਹੋਣਾ ਚਾਹੀਦਾ ਹੈ। ਇਕੱਲੇ ਮੇਰੇ ਧੋਬੀਆਣੇ ਚ ਨਹੀਂ, ਸਾਰੇ ਸ਼ਹਿਰ ਚੋਂ ਮੁਕਤ ਹੋਣਾ ਚਾਹੀਦਾ।
ਕਿਵੇਂ ਮੁਕਤ ਹੋ ਸਕਦਾ ਹੈ ਮਾਤਾ ਜੀ?
ਮੁਕਤ ਤਾਂ ਜੀ ਪੁਲਿਸ ਕੰਟਰੋਲ ਕਰੇ, ਸਰਕਾਰ ਕੰਟਰੋਲ ਕਰੇ ਤਾਂ ਤਾਂ ਹੀ ਹੋ ਸਕਦਾ।
ਸਰਕਾਰ ਕਹਿੰਦੀ ਹੁਣ ਸਖਤ ਹੋ ਗਈ, ਅਸੀਂ ਕਹਿੰਦੇ ਸਖਤ ਹੋ ਗਈ ਹੁਣ।
ਕਹਿ ਨਹੀਂ ਸਕਦੇ ਜੀ ਕੁਛ। ਜਦੋਂ ਨਸ਼ਾ ਸਾਨੂੰ ਤਾਂ ਉਦੋਂ ਸਖਤਾਈ ਦਾ ਪਤਾ ਲੱਗੂਗਾ ਕਿ ਜਦੋਂ ਨਸ਼ਾ ਖਤਮ ਹੋ ਗਿਆ।
ਘਰ ਕੋ ਢਾਉਣ ਲੱਗਿਆ ਕਹਿੰਦੇ ਪੰਜਾਬ ਦੇ ਵਿੱਚ ਨਸ਼ੇ।
ਨਸ਼ੇ ਵਾਲੇ ਢਵਾ ਦੇਣਗੇ ਜੀ, ਨਸ਼ਾ ਵੇਚਣ ਵਾਲੇ ਜਿਹੜੇ ਨਸ਼ਾ ਵੇਚਦੇ ਆ ਉਹ ਢਵਾ ਦੇਣਗੇ ਜਦੋਂ ਹਟਦੇ ਨਹੀਂਗੇ। ਅਗਲਿਆਂ ਦੀਆਂ ਪ੍ਰਾਪਰਟੀਆਂ ਬਣੀਆਂ, ਬਾਹਰ ਪਲਾਟ ਖਰੀਦਿਆ, ਚੰਗੀਆਂ ਗੱਡੀਆਂ ਅਗਲਿਆਂ ਦੇ ਥੱਲੇ। ਔਖਾ ਤਾਂ ਸਾਡੇ ਵਰਗਿਆਂ ਨੂੰ ਆ ਜਿਹੜੇ ਅਸੀਂ ਮਿਰਚਾਂ ਨਾਲ ਆਥਣੇ ਤੜਕੇ ਰੋਟੀ ਰੱਬ ਤੋਂ ਮੰਗਦੇ ਆ ਵੀ ਪਰਮਾਤਮਾ ਸਾਨੂੰ ਮਿਰਚਾਂ ਨੇ ਰੋਟੀ ਦੇ ਦੀ, ਉਹ ਵੀ ਕਾਫੀ ਆ।
ਬੰਦੇ ਵੇਚਣ ਵਾਲੇ ਤੁਹਾਡੇ ਤਸਕਰ ਕਿੱਥੇ ਕਿੰਨੇ?
ਗਿਣਤੀ ਤੋਂ ਬਾਹਰ ਹੀ ਹੈ ਜੀ, ਗਿਣਤੀ ਤੋਂ ਬਾਹਰ ਨਾ।
ਕੋਈ ਮਸ਼ਹੂਰ ਵੀ ਹੈ ਜਿਹੜਾ ਵੀ ਆ ਜਾਂਦਾ ਬਾਹਰ ਆ ਜਾਂਦਾ ਫਿਰ ਵੇਚਣ ਆ ਜਾਂਦਾ?
ਮਸ਼ਹੂਰ ਸਾਰਾ ਪੁਲਿਸ ਨੂੰ ਪਤਾ ਹੈ ਜੀ, ਜਿਹੜੇ ਮਸ਼ਹੂਰ ਆ, ਮਸ਼ਹੂਰਾਂ ਦਾ ਵੀ ਪੁਲਿਸ ਨੂੰ ਸਭ ਪਤਾ ਹੈ।
ਠੀਕ ਹੈ ਜੀ, ਧੰਨਵਾਦ।
ਜਿਹੜੇ ਮਸ਼ਹੂਰ ਆ ਪੁਲਿਸ ਨੂੰ ਪਤਾ। ਤੇ ਇੱਕ ਸਾਡੀ ਬੇਨਤੀ ਮੇਰੇ ਭਰਾਵਾਂ ਨੂੰ, ਪ੍ਰੈਸ ਨੂੰ ਸਾਡੀ ਬੇਨਤੀ ਇਹ ਹੈ ਵੀ ਸਾਡੇ ਇੱਕ ਇੱਥੇ ਬਰਿਆਮ ਸਿੰਘ ਆ, ਉਸਨੇ ਜਦੋਂ ਪਿੱਛੇ ਸਰਚ ਹੋਇਆ ਉਦੋਂ ਉਸਨੇ ਇੱਕ ਵੀਡੀਓ ਪਾਈ ਆ ਪੱਤਰਕਾਰਾਂ ਦੇ ਕੋਲੇ ਵੀ ਨਸੀਬ ਕੌਰ ਧਰਨੇ ਤੇ ਬਹਿ ਕੇ ਚਿੱਟਾ ਵੇਚਦੀ ਸੀ ਜਾਂ ਨਸੀਬ ਕੌਰ ਦਾ ਘਰੋਂ ਕੰਡਾ ਫੜਿਆ ਗਿਆ। ਜੇ ਮੇਰੇ ਘਰੋਂ ਕੰਡਾ ਫੜਿਆ ਗਿਆ ਸੀ, ਮੈਂ ਪੁਲਿਸ ਅਫਸਰਾਂ ਨੂੰ ਮੇਰੀ ਬੇਨਤੀ ਹੈ, ਪ੍ਰੈਸ ਵਾਲਿਆਂ ਨੂੰ, ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਜੇ ਮੇਰੇ ਘਰੋਂ ਕੰਡਾ ਫੜਿਆ ਗਿਆ ਜਾਂ ਮੈਂ ਚਿੱਟਾ ਵੇਚਦੀ ਆ, ਮੈਨੂੰ ਸਾਬਤ ਕੀਤਾ ਜਾਵੇ। ਮੈਂ ਸਬੂਤ ਮੰਗਦੀ ਆ ਇਹ ਚੀਜ਼ ਦਾ ਬਰਿਆਮ ਸਿੰਘ ਤੋਂ ਕਿ ਮੈਨੂੰ ਬੇਸ਼ੱਕ ਪੁਲਿਸ ਅਫਸਰਾਂ ਨੂੰ ਮੇਰੀ ਬੇਨਤੀ ਹੈ, ਮੈਨੂੰ ਭੋਰਾ ਵੀ ਰਹਿਤ ਨਾ ਕਰਨ, ਮੇਰੇ ਤੇ ਠੋਕੇ ਪਰਚਾ ਦੇਣ ਜੇ ਮੈਂ ਸਾਬਤ ਹੁੰਨੀ ਆ ਪੁਲਿਸ ਨੂੰ। ਤੇ ਨਹੀਂ ਤਾਂ ਇਹਨੇ ਮੇਰੇ ਘਰ ਆ ਕੇ ਵਾਰ ਕੀਤਾ, ਮੇਰੇ ਮੁੰਡੇ ਦਾ ਸੱਟਾਂ ਮਾਰੀਆਂ, ਮੇਰੇ ਮਾਰੀਆਂ, ਤਿੱਖੇ ਕਿਰਚਾਂ ਕਿਰਪਾਨਾਂ ਸੀਗੀਆਂ, ਮੇਰੇ ਘਰ ਦੀ ਭੰਨ ਤੋੜ ਕੀਤੀ। ਕਿ ਮੇਨ ਮਸਤੰਗ ਇਹ ਆ ਕਿ ਵੀ ਇਹਦੇ ਨਾਲ ਮੇਰਾ ਪਲਾਟ ਦਾ ਰੌਲਾ ਚੱਲਦਾ, ਇਹ ਆਪਦੀਆਂ ਖੁੰਦਰਾਂ ਕੱਢਦਾ ਕਿ ਜੇ ਸਾਡੇ ਕੋਲੇ ਕਿਰਚਾਂ ਕਿਰਪਾਨਾਂ ਸੀ ਤਾਂ ਫਿਰ ਇਹਦੇ ਕਿਉਂ ਨਹੀਂ ਚੰਡ ਹੋਏ, ਸਾਡੇ ਕਿਉਂ ਹੋ ਗਏ? ਸਾਡੇ ਬੰਦੇ ਕੋ ਦਸ ਦਿਨ ਦਾਖਲ ਰਹੇ, ਇਹਦੇ ਕਿਉਂ ਨਹੀਂ ਹੋਏ?
ਇਹ ਕਿਉਂ ਨਹੀਂ ਦਾਖਲ ਹੋਏ? ਇਹਨਾਂ ਦੇ ਕਿਉਂ ਨਹੀਂ ਚੰਡ ਹੋਏ? ਕਿ ਪੁਲਿਸ ਅਫਸਰਾਂ ਨੇ ਉਸ ਟਾਈਮ ਤੇ ਪਰਚਾ ਨਹੀਂ ਦਿੱਤਾ? ਮੈਨੂੰ ਨਹੀਂ ਪਤਾ ਇਹਨਾਂ ਦੀ ਮਿਲੀ ਭੁਗਤ ਸੀ ਜਾਂ ਮੈਨੂੰ ਨਹੀਂ ਪਤਾ ਇਹਨਾਂ ਦੀ ਕੋਈ ਯਾਰੀ ਦੋਸਤੀ ਸੀ ਕਿ ਇਸ ਦੇ ਵਿੱਚ ਤਿੰਨ ਮੁਲਾਜ਼ਮ ਹੈ ਜਿਨ੍ਹਾਂ ਨੇ ਪਰਚਾ ਨਹੀਂ ਹੋਣ ਦਿੱਤਾ। ਕੌਣ?